ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਗਊ ਮਾਤਾ ਕੀ, ਗਊ ਮਾਤਾ ਕੀ, ਗਊ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ।
ਉਹ ਆਪਣੀ ਗੱਡੀ ਦਾ
ਭਾਰਤ ਮਾਤਾ ਕੀ, ਭਾਰਤ ਮਾਤਾ ਕੀ। ਸ਼ਹੀਦ ਆਜ਼ਮ ਭਗਤ ਸਿੰਘ ਅਮਰ ਭਗਤ ਸਿੰਘ ਤੇਰੀ ਸੋਚ ਤੇ ਵੰਦੇ ਮਾਤਰਮ।
ਹਾਂਜੀ, ਡੰਗਰਾ ਦਾਤਾ, ਕੀ ਕਹਿਣਾ ਚਾਹੋਗੇ?
ਅੱਜ ਪੰਦਰਾਂ ਅਗਸਤ ਦਾ ਆਜ਼ਾਦੀ ਦਾ ਦਿਨ ਆ, ਸਾਰੇ ਖੁਸ਼ੀਆਂ ਮਨਾ ਰਹੇ ਆ, ਪਰ ਕਿਹਨਾਂ ਕਰਕੇ? ਸਾਡੇ ਜਿਹਨਾਂ ਨੇ ਸ਼ਹੀਦਾਂ ਕੀਤੀਆਂ, ਸ੍ਰੀ ਭਗਤ ਸਿੰਘ ਜੀ, ਊਧਮ ਸਿੰਘ ਜੀ, ਹੋਰ ਵੀ ਕਈ ਸ਼ਕਤੀਆਂ, ਕਈ ਮਹਾਨ ਹਸਤੀਆਂ ਹੈਗੀਆਂ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਜਿਨ੍ਹਾਂ ਕਰਕੇ ਅੱਜ ਅਸੀਂ ਇਸ ਇੰਡੀਆ ਦੇ ਵਿੱਚ, ਪੰਜਾਬ ਦੇ ਵਿੱਚ ਸਾਹ ਲੈ ਰਹੇ ਆ, ਉਹ ਵੀ ਇਹਨਾਂ ਕਰਕੇ, ਭਗਤ ਸਿੰਘ ਕਰਕੇ ਔਰ ਜਿਨ੍ਹਾਂ ਨੇ ਸਾਥੀਆਂ ਨੇ ਕੁਰਬਾਨੀਆਂ ਦਿੱਤੀਆਂ, ਅੱਜ ਅਸੀਂ ਸਾਹ ਲੈ ਰਹੇ ਹਾਂ। ਬਸ ਮੈਂ ਇਹੀ ਕਹਿਣਾ ਚਾਹੁੰਦਾ, ਸਾਰੇ ਇਕਜੁੱਟ ਹੋ। ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਹਿੰਦੁਸਤਾਨ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਹਿੰਦੁਸਤਾਨ ਜਿੰਦਾਬਾਦ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ
ਜੈ, ਜੈ। ਹਿੰਦੁਸਤਾਨ ਹਿੰਦੁਸਤਾਨ ਭਾਰਤ ਮਾਤਾ ਕੀ, ਮਾਤਾ ਕੀ ਜੈ।
ਜਿੰਦਾਬਾਦ, ਜਿੰਦਾਬਾਦ।
ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ।
ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੈ ਹਿੰਦ, ਜੈ ਭਾਰਤ ਜੀ। R K Khosla, State President, Punjab Crime Control Reform Organisation। ਅਸੀਂ ਅੱਜ ਕ੍ਰਾਈਮ ਕੰਟਰੋਲ ਰਿਫਾਰਮ ਆਰਗੇਨਾਈਜੇਸ਼ਨ ਵੱਲੋਂ ਅਸੀਂ ਹਰ ਸਾਲ ਦੀ ਤਰ੍ਹਾਂ ਛੱਬੀ ਜਨਵਰੀ, ਪੰਦਰਾਂ ਅਗਸਤ ਆਪਣੇ ਹੈੱਡ ਆਫਿਸ ਕਪੂਰਥਲਾ ਪੰਜਾਬ ਵਿੱਚ ਮਨਾ- ਮਨਾਉਂਦੇ ਆ। ਸੋ ਮੇਰੀ ਸਾਰੀ ਟੀਮ ਨੇ ਅੱਜ Crime Control Reform Organisation R K Khosla state president ਦੇ ਛੋਟੇ ਜਿਹੇ ਸੱਦੇ ਤੇ ਬਹੁਤ ਸ਼ਹਿਰ ਦੀਆਂ ਮਹਾਨ ਸ਼ਖਸੀਅਤਾਂ ਚਰਨਜੀਤ ਜੀ ਹੰਸ, ਸਾਬੀ ਲਕੇਸ਼ ਜੀ, ਸਿਟੀ ਪ੍ਰੈਜ਼ੀਡੈਂਟ ਰਮੇਸ਼ ਜੀ ਅਤੇ ਮੇਰੇ ਹੋਰ ਸਾਥੀ ਸਾਰਿਆਂ ਨੇ ਬਹੁਤ ਰਲ ਮਿਲ ਕੇ ਸਾਡਾ ਸਾਥ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਬਹੁਤ ਅ, ਕੀਤਾ ਹੈ ਕਿ ਸਮਰਥਨ ਕਰਾਂਗੇ ਕ੍ਰਾਈਮ ਕੰਟਰੋਲ
ਕ੍ਰਾਈਮ ਨੂੰ ਖਤਮ ਕਰਨ ਵਾਸਤੇ ਤੁਹਾਡੇ ਕੀ ਉਪਰਾਲੇ ਕੀ ਹੈ?
ਸਭ ਤੋਂ ਪਹਿਲਾਂ ਕ੍ਰਾਈਮ ਨੂੰ ਖਤਮ ਕਰਨ ਵਾਸਤੇ Crime Control Reform Organisation, we help the police administration। ਅਸੀਂ ਆਪਣੇ ਜ਼ਿਲ੍ਹੇ ਦੀ ਪੁਲਿਸ ਦਾ ਬਹੁਤ ਸਤਿਕਾਰ ਕਰਦੇ ਹਾਂ। ਸਾਡਾ ਜ਼ਿਲ੍ਹਾ ਕਪੂਰਥਲਾ ਦੀ ਜਿਹੜੀ ਪ੍ਰਸ਼ਾਸਨ ਆ, ਬਹੁਤ ਨਾਈਸ ਪ੍ਰਸ਼ਾਸਨ ਆ। ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਜੋ ਵੀ ਸਾਡੀ ਕ੍ਰਾਈਮ ਕੰਟਰੋਲ ਰਿਫਾਰਮ ਆਰਗੇਨਾਈਜੇਸ਼ਨ ਨੂੰ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਕ੍ਰਾਈਮ ਬਾਰੇ ਮਿਲਦੀ ਆ, ਮਾਨਯੋਗ ਐਸਐਸਪੀ, ਮਾਨਯੋਗ ਡੀਜੀ ਡੀਐਸਪੀ ਸਾਹਿਬ ਨੂੰ ਅਸੀਂ ਇਤਲਾਹ ਕਰਾਂਗੇ। ਸੋ ਸਾਡੀ ਟੀਮ ਨਾਲ ਸਮਰਥਨ ਕਰਦੇ ਨੇ। ਸਾਰਿਆਂ ਨੂੰ ਜੈ ਹਿੰਦ, ਜੈ ਭਾਰਤ। ਜੀ ਆ ਜਾਓ ਯਾਰ, ਆ ਜਾਓ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ।
ਹਿੰਦੁਸਤਾਨ ਹਿੰਦੁਸਤਾਨ ਹਿੰਦੁਸਤਾਨ
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਵੰਦੇ ਵੰਦੇ ਭਾਰਤ ਮਾਤਾ ਕੀ ਭਾਰਤ ਮਾਤਾ ਕੀ
ਮਾਤਰਮ! ਮਾਤਰਮ! ਜੈ! ਜੈ!
ਬਣਾ ਵੀਡੀਓ ਬਣੀ ਓਏ।
ਭਾਰਤ ਮਾਤਾ ਕੀ! ਭਾਰਤ ਮਾਤਾ ਕੀ!
खून से अपने लिख देंगे हम इंकलाब की बोलियां, हम वापस लौटेंगे लेकर आजादी का डोला। मेरा रंग दे बसंती चोला, मेरा रंग दे बसंती चोला, मेरा रंग दे बसंती चोला।
ਕਿੱਦਾਂ, ਕੀ ਕਹਿਣਾ ਚਾਹੋਗੇ?
ਅੱਜ ਪੰਦਰਾਂ ਅਗਸਤ ਤੇ ਸਾਡੇ ਪ੍ਰਧਾਨ ਮੰਗਾ ਜੀ ਔਰ ਅਮਨ ਪ੍ਰਤਾਪ ਜੀ ਜਿਹੜੇ ਨੇ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ ਔਰ ਨੌਜਵਾਨਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਜਿਹੜਾ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਨਸ਼ੇ ਦੇ ਵਿਰੋਧ 'ਚ, ਉਹਦੇ 'ਚ ਚੜ੍ਹ ਕੇ ਸਾਥ ਦਿਓ, ਕਿਉਂਕਿ ਸਾਨੂੰ ਵੀ ਚਾਹੀਦਾ ਕਿ ਸਮਾਜ ਦੇ ਵਿੱਚ ਨਸ਼ਾ ਜਿਹੜਾ ਬਹੁਤ ਜ਼ਿਆਦਾ ਫੈਲਿਆ, ਉਹਦਾ ਖਾਤਮਾ ਕਰਨਾ ਜਿਹੜਾ ਸਭ ਨੂੰ ਚਾਹੀਦਾ ਕਿ ਪੁਲਿਸ ਦਾ ਸਾਥ ਦੇਣ, ਪ੍ਰਸ਼ਾਸਨ ਦਾ।
ਤੁਸੀਂ ਸ਼ਿਵ ਸੈਨਾ ਦੇ ਮਤਲਬ ਪ੍ਰਧਾਨ ਆ, ਨਹੀਂ ਇੱਕ ਹਿੰਦੂਵਾਦੀ ਨੇਤਾ, ਹਿੰਦੂਆਂ ਨੂੰ ਤੁਹਾਡਾ ਕੀ ਮੈਸੇਜ ਹੈ?
ਦੇਖੋ ਜੀ, ਸਾਡਾ ਹਿੰਦੂਆਂ ਨੂੰ ਇਹੀ ਮੈਸੇਜ ਆ ਕਿ ਸਾਰੇ ਇਕੱਠੇ ਹੋ ਕੇ ਰਹੋ। ਜਿੰਨੇ ਵੀ ਸੰਗਠਨ ਨੇ, ਉਹਨਾਂ ਨੂੰ ਚਾਹੀਦਾ ਇੱਕ ਮੰਚ ਤੇ ਆਉਣਾ ਔਰ ਸਾਰੇ ਤਕਰੀਬਨ ਇੱਕ ਮੰਚ ਤੇ ਨੇ ਸੰਗਠਨ।
ਪਿੱਛੇ ਜੇ ਮੈਂ ਇੱਕ ਖਬਰ ਵੀ ਲਾਈ ਸੀ, ਨਿਊਜ਼ ਵੀ ਲਾਈ ਸੀ, ਇੱਕ ਗਾਂ ਇੱਕ ਰੋਡ ਤੇ ਮਰੀ ਹੋਈ ਸੀ, ਲੋਕੀ ਲੰਘੀ ਜਾਂਦੇ ਸੀ ਉੱਥੋਂ, ਕੋਈ ਉਹਨੂੰ ਚੱਕਣ ਦਾ ਉਪਰਾਲਾ ਨਹੀਂ ਕਰਦਾ ਪਿਆ ਸੀ। ਚਾਰ ਦਿਨ ਹੋ ਗਏ, ਉਹਦਾ ਸਰੀਰ ਪੂਰਾ ਗਲ ਚੁੱਕਾ ਸੀ। ਤੇ ਇਹਦੇ ਵਾਸਤੇ ਕੀ ਮੈਸੇਜ ਕਰਨਾ ਵੀ?
ਦੇਖੋ, ਸਰਕਾਰ ਨੂੰ ਚਾਹੀਦਾ ਕਿ ਜਿਹੜੀਆਂ ਗਾਵਾਂ ਸੜਕਾਂ ਤੇ ਜਿਹੜੀਆਂ ਅਵਾਰਾ ਫਿਰਦੀਆਂ ਨੇ, ਉਹਨਾਂ ਦਾ ਜਿਹੜਾ ਵਾ ਪਾਲਣ ਦਾ ਜਿਹੜਾ ਖਰਚਾ ਵਾ, ਸਰਕਾਰ ਨੂੰ ਚਾਹੀਦਾ ਕਿ ਇਹਦੇ ਪੁਖਤਾ ਪ੍ਰਬੰਧ ਕਰੇ।
ਠੀਕ ਹੈ, ਹੁਣ ਤੁਸੀਂ ਵੀ ਇੱਕ ਜੋਗੀ ਤੋਂ ਆਪਣਾ ਅਪਣਾਇਆ ਪਿਆ, ਠੀਕ ਹੈ ਜੀ, ਤੁਹਾਡਾ ਵੀ ਤੁਸੀਂ ਆਪਣੀ ਪਾਰਟੀ ਨੂੰ ਬੇਨਤੀ ਕਰਨਾ ਚਾਹੁੰਦੇ ਕਿ ਇਹ ਚੀਜ਼ ਨੂੰ ਵੱਧ ਕੇ ਅੱਗੇ ਲਿਆਂਦਾ ਜਾਵੇ?
ਬਿਲਕੁਲ ਜੀ, ਜਿਹੜੇ ਸਾਰੇ ਸਾਡੇ ਆਪਾਂ ਪਾਰਟੀ ਦੇ ਜਿੰਨੇ ਵੀ ਮੈਂਬਰ ਨੇ, ਉਹਨਾਂ ਦੀ ਇੱਕੋ ਆਵਾਜ਼ ਆ ਔਰ ਵੱਧ ਚੜ੍ਹ ਕੇ ਨਿਯੁਕਤੀਆਂ ਕੀਤੀਆਂ ਜਾਣਗੀਆਂ ਪਾਰਟੀ 'ਚ। ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਓਕੇ।
ਮੇਰੇ ਵਾਲਾ ਲਾਉਣੀ ਆ।
ਹਿੰਦੁਸਤਾਨ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਹਿੰਦੁਸਤਾਨ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਹਿੰਦੁਸਤਾਨ ਜਿੰਦਾਬਾਦ, ਹਿੰਦੁਸਤਾਨ ਜਿੰਦਾਬਾਦ, ਭਾਰਤ ਮਾਤਾ ਕੀ ਮਾਤਾ ਕੀ ਜੈ, ਹਿੰਦੁਸਤਾਨ
ਹਿੰਦੁਸਤਾਨ ਹਿੰਦੁਸਤਾਨ। ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਜੈ ਹਿੰਦ, ਜੈ ਭਾਰਤ ਜੀ। R K Khosla, State President, Punjab Crime Control Reform Organisation। ਅਸੀਂ ਅੱਜ ਕ੍ਰਾਈਮ ਕੰਟਰੋਲ ਰਿਫਾਰਮ ਆਰਗੇਨਾਈਜੇਸ਼ਨ ਵੱਲੋਂ ਅਸੀਂ ਹਰ ਸਾਲ ਦੀ ਤਰ੍ਹਾਂ ਛੱਬੀ ਜਨਵਰੀ, ਪੰਦਰਾਂ ਅਗਸਤ ਆਪਣੇ ਹੈੱਡ ਆਫਿਸ ਕਪੂਰਥਲਾ ਪੰਜਾਬ ਵਿੱਚ ਮਨਾ ਮਨਾਉਂਦੇ ਆ। ਸੋ ਮੇਰੀ ਸਾਰੀ ਟੀਮ ਨੇ ਅੱਜ Crime Control Reform Organisation, R K Khosla, State President ਦੇ ਛੋਟੇ ਜਿਹੇ ਸੱਦੇ ਤੇ ਬਹੁਤ ਸ਼ਹਿਰ ਦੀਆਂ ਮਹਾਨ ਸ਼ਖਸੀਅਤਾਂ ਚਰਨਜੀਤ ਜੀ ਹੰਸ, ਸਾਬੀ ਲਕੇਸ਼ ਜੀ, ਸਿਟੀ ਪ੍ਰੈਜ਼ੀਡੈਂਟ ਰਮੇਸ਼ ਜੀ ਅਤੇ ਮੇਰੇ ਹੋਰ ਸਾਥੀ ਸਾਰਿਆਂ ਨੇ ਬਹੁਤ ਰਲ ਮਿਲ ਕੇ ਸਾਡਾ ਸਾਥ ਦਿੱਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਬਹੁਤ ਅ, ਕੀਤਾ ਹੈ ਕਿ ਸਮਰਥਨ ਕਰਾਂਗੇ ਕ੍ਰਾਈਮ ਕੰਟਰੋਲ
ਕ੍ਰਾਈਮ ਨੂੰ ਖਤਮ ਕਰਨ ਵਾਸਤੇ ਤੁਹਾਡੇ ਕੀ ਉਪਰਾਲੇ ਕੀ ਹੈ?
ਸਭ ਤੋਂ ਪਹਿਲਾਂ ਕ੍ਰਾਈਮ ਨੂੰ ਖਤਮ ਕਰਨ ਵਾਸਤੇ Crime Control Reform Organisation, we help the police administration। ਅਸੀਂ ਆਪਣੇ ਜ਼ਿਲ੍ਹੇ ਦੀ ਪੁਲਿਸ ਦਾ ਬਹੁਤ ਸਤਿਕਾਰ ਕਰਦੇ ਹਾਂ। ਸਾਡਾ ਜ਼ਿਲ੍ਹਾ ਹੈ ਕਪੂਰਥਲਾ ਦੀ ਜਿਹੜੀ ਪ੍ਰਸ਼ਾਸਨ ਆ, ਬਹੁਤ ਨਾਈਸ ਪ੍ਰਸ਼ਾਸਨ ਆ। ਅਸੀਂ ਉਹਨਾਂ ਤੋਂ ਮੰਗ ਕਰਦੇ ਹਾਂ ਕਿ ਜੋ ਵੀ ਸਾਡੀ ਕ੍ਰਾਈਮ ਕੰਟਰੋਲ ਰਿਫਾਰਮ ਆਰਗੇਨਾਈਜੇਸ਼ਨ ਨੂੰ ਕਿਸੇ ਵੀ ਤਰ੍ਹਾਂ ਦੀ ਇਨਫੋਰਮੇਸ਼ਨ ਕ੍ਰਾਈਮ ਬਾਰੇ ਮਿਲਦੀ ਹੈ, ਮਾਨਯੋਗ ਐਸਐਸਪੀ, ਮਾਨਯੋਗ ਡੀਜੀ ਡੀਐਸਪੀ ਸਾਹਿਬ ਨੂੰ ਅਸੀਂ ਇਤਲਾਹ ਕਰਾਂਗੇ। ਸੋ ਸਾਡੀ ਟੀਮ ਨਾਲ ਸਮਰਥਨ ਕਰਦੇ ਨੇ। ਸਾਰਿਆਂ ਨੂੰ ਜੈ ਹਿੰਦ, ਜੈ ਭਾਰਤ। ਜੀ ਆ ਜਾਓ ਯਾਰ, ਆ ਜਾਓ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਜੈ ਸ਼੍ਰੀ ਰਾਮ!
ਜੈ ਸ਼੍ਰੀ ਰਾਮ।
ਹਿੰਦੁਸਤਾਨ ਹਿੰਦੁਸਤਾਨ ਹਿੰਦੁਸਤਾਨ
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਵੰਦੇ ਮਾਤਰਮ, ਵੰਦੇ ਮਾਤਰਮ, ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ।